ਮੇਰਾ ਨਾਮ ਹਰਦੀਪ ਏੰਗਲ ਮੈਂ ਪਿੰਡ ਚੋੜਾ ਕਲੰਦੇ ਰਹਿੰਦਾ ਹਾਂ ਮੈਂ ਪਾਵ ਲਿਫਟਿੰਗ ਗੇਮ ਕਰਦਾ ਹਾਂ ਤੇ ਮੈਂ ਬੈਂਕੋਕ థਾਈਲੈਂਡ ਦੇ ਵਿੱਚ ਹੋਈ ਸੀਗੀ ਵਰਲਡ ਚੈਂਪੀਅਨਸ਼ਿਪ ਉਹਦੇ ਵਿੱਚੋਂ ਮੇਰਾ 골ਡ ਮੈਡਲ ਆਇਆ ਕਿੰਨੀ ਜੇਤ ਕਰ ਰਹੇ ਹੋ ਕਿ ਕਿੱਥੋਂ ਤੱਕ ਪਹੁੰਚੇ ਨਹੀਂ ਤੋਂ ਕਿੰਨੀ ਕੋ ਮੈਨੂੰ 6 ਸਾਲ ਹੋ ਗਏ ਗੇਮ ਕਰਦਿਆਂ ਨੇ ਇਤੋਂ ਤੱਕ ਆਉਣ ਲੱਗਿਆ ਮੈਨੂੰ ਬਹੁਤ ਮਿਹਨਤ ਲੱਗੀ ਮੈਂ ਜਿਵੇਂ ਕਿ ਪਹਿਲਾਂ ਵੀ ਤੁਹਾਨੂੰ ਦੱਸਿਆ ਮੈਂ ਤਿੰਨ ਵਾਰ ਇੰਜਰੀ ਹੋਇਆ ਫਿਰ ਜੀਰੋ ਤੋਂ ਫਿਰ ਆਪਣੀ ਗੇਮ ਸਟਾਰਟ ਕੀਤੀ ਤੇ ਮੈਨੂੰ ਮੇਰਾ ਪਹਿਲਾ ਕੰਪੀਟੀਸ਼ਨ ਹੋਇਆ ਸੀਗਾ 2021 ਦੇ ਵਿੱਚ ਮੈਨੂੰ ਸੂਰ ਦੀ ਸਰ ਜੋ ਕਿ ਸਕੂਲ ਵੱਲੋਂ ਗਿਆ ਸੀਗਾ ਮੈਂ ਤੇ ਉਸ ਤੋਂ ਬਾਅਦ ਫਿਰ ਮੈਂ ਸਟੇਟ ਖੇਡਣ ਗਿਆ ਡਿਸਟ੍ਰਿਕਟ ਖੇਡੇ ਫਿਰ ਸਟੇਟ ਖੇਡੇ ਫਿਰ ਨੈਸ਼ਨਲ ਫਿਰ ਮੈਂ 2025 ਦੇ ਵਿੱਚ ਨੈਸ਼ਨਲ ਰਿਕਾਰਡ ਬ੍ਰੇਕ ਕੀਤਾ ਸੀਗਾ 2024 ਦੇ ਵਿੱਚ ਤੇ ਬਾਅਦ ਚ ਅਸੀਂ 2024 ਦੇ ਵਿੱਚ 2024 ਦੀ ਦਸੰਬਰ ਦੇ ਵਿੱਚ ਟ੍ਰਾਇਲ ਹੋਏ ਸੀਗੇ ਜੈਪੁਰ ਇੰਡੀਅਨ ਟੀਮ ਵਾਸਤੇ ਉਹਦੇ ਵਿੱਚੋਂ ਅਸੀਂ 골ਡ ਮੈਡਲ ਲਿਆ ਤੇ ਉਹਦੇ ਥਰੂ ਆਪਾਂ ਕਿ ਥਾਈਲੈਂਡ ਖੇਡਣਗੇ ਜਿਹੜੀ ਜਿਹੜੀ ਹੈ ਕਾਫੀ ਹਾਂ ਜੀ ਇਹਦੇ ਵਾਸਤੇ ਜੀ ਗੁਰਜੀ ਆਪਣੀ ਪ੍ਰਾਤਨ ਰੱਖਦੇ ਰਹੇ ਹੋ ਪਰ ਕਿੰਨਾ ਦਿਨਾਂ ਦਾ ਤੁਹਾਨੂੰ ਸਾਥ ਜਿਵੇਂ ਕਿ ਇਹਦੇ weight lifting ਜੋ ਕਿ power lifting ਹੈ ਮੈਂ ਤੇ ਬਹੁਤ ਜ਼ਿਆਦਾ ਟਫ ਹੈ ਇਹਦੇ ਵਿੱਚ ਇੰਜਰੀ ਦੇ ਬਹੁਤ ਜ਼ਿਆਦਾ ਚਾਂਸਸ ਨੇ ਜਿਵੇਂ ਕੀ ਬਾਕੀ ਬੈਕ ਇੰਜਰੀ ਲਗਾ ਲੋ ਜਿਵੇਂ ਮੇਰੇ ਵੀ ਹੁਣ ਦੋਨੋਂ ਸ਼ੋਲਡਰ ਤੇ ਇੰਜਰੀ ਆਈ ਹੈ ਬੈਕ ਇੰਜਰੀ ਵੀ ਹੋਈ ਹੈ ਤੇ ਫ੍ਰੈਕ ਵਗੈਰਾ ਦਾ ਤੇ ਪਾਪਾ ਨੇ ਬਹੁਤ ਸਾਥ ਦਿੱਤਾ ਤੋ ਤੱਕ ਕੌਣ ਵਾਸਤੇ ਜਿੰਨਾ ਵੀ ਸਪੋਰਟ ਹੈ ਘਰ ਦੇ ਨੂੰ ਸਪੋਰਟ ਕਰਦੇ ਦੀ ਸਪੋਰਟ ਹੋਣੀ ਚਾਹੀਦੀ ਹੈ ਜੀ ਸਪੋਰਟਸਮੈਨ ਫੇਰੀ ਅੱਗੇ ਵਧ ਸਕਦਾ ਉਹਨਾਂ ਤੋਂ ਬਿਨਾਂ ਨਹੀਂ ਤੋ ਮੈਨੂੰ ਬਹੁਤ ਸਪੋਰਟ ਮਿਲੀ ਸਕੂਲ ਵਾਲਿਆਂ ਦੀ ਬਹੁਤ ਸਪੋਰਟ ਸੀਗੀ ਜਦੋਂ ਮੈਂ ਪਲੱਸ 2 ਪਾਸ ਕੀਤੀ ਹੈ ਮੇਰੇ ਨਾਲ 12 ਦੇਸ਼ਾਂ ਦੀਆਂ ਸੀਗਾ ਕਿਹੜਾ ਜਿਹੜਾ राजस्थान ਦਾ ਅੱਜ ਕਿਸਤਾ ਸਸਗਲ ਜੀ ਮੇਰਾ ਨਾਮ ਤਨਪ੍ਰੀਤ ਸਿੰਘ ਆ ਮੈਂ ਕਲੂਣਾਪਿੰਡ ਦਾ ਰਹਿਣ ਵਾਲਾ ਆਂ ਗੁਰਦਾਸਪੁਰ ਡਿਸਟ੍ਰਿਕਟ ਦਾ ਹਾਂਜੀ ਇਹ ਤੁਸੀਂ ਦੇਖ ਲਈ ਹੇਠੇ ਜਿਹੜੀ ਹੈ ਇੰਟਰਨੈਸ਼ਨਲ ਚੈਂਪੀਅਨਸ਼ਿਪ ਹਾਂਜੀ ਦੇ ਵਿਚ ਰਨ ਕਰ ਰਹੇ ਹੋ ਇੱਥੇ ਤੱਕ ਪਹੁੰਚਣ ਲਈ ਅੱਜ ਤੱਕ ਤੁਹਾਡੀ ਕਿੰਨੀ ਮਿਹਨਤ ਰਹੀ ਤੇ ਕਿੰਨਾ ਪਿੰਨਾਂ ਦਾ ਤੁਹਾਨੂੰ ਸਾਥ ਮਿਹਨਤ ਤੇ ਮਤਲਬ ਇਹ ਨਹੀਂ ਮੈ ਨਹੀਂ ਸਕਦੇ ਕਿ ਕਿੰਨੀ ਮਿਹਨਤੀ ਇਹ ਤੇ ਬਸ ਜਿਉਂ ਲੱਗੇ ਆ ਉਹਦੇ ਲੱਗੇ ਰਹੇ ਆ ਤੇ ਇਹਦੇ ਵਿੱਚ ਕੋਈ ਵੀ ਦੇਣ ਇਦਾਂ ਦਾ ਨਹੀਂ ਗਿਆ ਜਿਦ ਤੋਂ ਮਤਲਬ ਅਸੀਂ ਜੇਮਸ ਕੀਪਰ ਕੀਤੀ ਹੋਏ ਟ੍ਰੇਨਿੰਗ ਮਿਸ ਕੀਤੀ ਹੋਏ ਜ਼ਿਆਦਾਤਰ ਤੇ ਇਹ ਜਿਹੜੇ 6 ਮਹੀਨੇ ਲੰਘੇ ਆ ਇਹ 6 ਮਹੀਨਿਆਂ ਵਿੱਚ ਮੇਰੇ ਘਰਦਿਆਂ ਨੂੰ ਵੀ ਪਤਾ ਮੇਰੇ ਘਰਦਿਆਂ ਦਾ ਵੀ ਕੂੜਾ ਸਾਥ ਹੀ ਨਾ ਕੋਈ ਕੰਮ ਬਿਲਕੁਲ ਇੱਕੋ ਚੀਜ਼ ਤੇ ਫੋਕਸ ਸੀ ਗੇਮ ਤੇ ਖਾਣਾ ਪੀਣਾ ਸੌਣਾ ਬਸ ਹਾਂ ਜਿਹੜੀ ਇਹ ਜਿਹੜੀ ਕਿੰਨੇ ਦੇਸ਼ਾਂ ਨਾਲ ਤੁਹਾਡਾ ਮੁਕਾਬਲਾ ਹੋਣਾ ਮੇਰਾ ਪੁੱਤ ਹੀ ਤੁਹਾਨੂੰ ਕੀ ਕੀ ਦਿੱਕਤਾਂ ਆਉਂਦੀਆਂ ਸਭ ਤੋਂ ਟਫ ਮੇਰਾ ਮੁਕਾਬਲਾ ਤੇ ਰਿਆਵਾ ਇਟਲੀ ਦੇ ਮੁੰਡਿਆਂ ਨਾਲ ਤੇ ਅੱਠਾਂ ਦੇ ਸਣਾ ਮੇਰਾ ਮੁਕਾਬਲਾ ਸੀ ਅੱਠ 플레이ਰ ਸੀ ਮੇਰੇ ਨਾਲ ਅੱਠਾਂ ਦੇ ਸਾਰੇ ਹਰ ਇੱਕ ਕੰਟਰੀ ਕੀ ਇੱਕ 플레이ਰ ਇੱਕ ਕੈਟੇਗਰੀ ਦਾ ਤੇ ਜਿਆਦਾ ਦਿੱਕਤ ਉੱਥੇ ਬਾਕੀ ਆਪਣੀ ਆਪਾਂ ਤੇ ਡਾਈਟ ਲੈ ਕੇ ਗਏ ਸੀ ਘਰੋਂ ਜਿੱਦਾਂ ਮਤਲਬ ਪ੍ਰੋਟੀਨ ਵਗੈਰਾ ਹੁੰਦਾ ਆ ਤੇ ਆਊਟ ਆਫ ਕੰਟਰੀ ਆ ਗਏ ਤੁਹਾਨੂੰ ਪਤਾ ਇੰਡੀਅਨ ਫੂਡ ਤੇ ਉਥਾਈ ਫੂਡ ਬਸ ਡਾਈਟ ਚ ਥੋੜਾ ਬੋਧਾ ਲੱਗਦਾ ਸੀ ਟਫਿੰਗ ਤੇ ਬਸ ਜਦੋਂ ਸਟੇਜ ਤੇ ਲਾਗੇ ਲਿਫਟਾਂ ਲੱਗ ਰਹੀਆਂ ਸੀ ਕੋਈ ਮਤਲਬ ਕਿਸੇ ਚੀਜ਼ ਤੋਂ ਅੱਗੇ ਲੰਘੜਿਆ ਕੋਈ ਸਕੈਟ ਤੋਂ ਵੱਧ ਲਾ ਲਿਆ ਕੋਈ ਕਿਸੇ ਤੋਂ ਮਤਲਬ ਪੂਰੇ ਮਾਈਂਡ ਸੈਟ ਨਾਲ ਮਾਈਂਡ ਪਲਾਨ ਨਾਲ ਕਰਨਾ ਪੈਂਦਾ ਆ ਕਿ ਕਿੰਨੀ ਲਿਫਟ ਲਗੋਣੀ ਉਦੋਂ ਥੋੜਾ ਡਰ ਲੱਗਦਾ ਜਦੋਂ ਕੋਈ ਅੱਗੋਂ ਸਾਡੇ ਨਾਲ ਅੱਗੇ ਲਬਾਤਾ ਕੀ ਸੁਪਨਾ ਕੀ ਹੈ ਫਿਰ ਤੁਹਾਨੂੰ ਸੁਪਨਾ ਤੇ ਮੇਰਾ ਬਸ ਸੁਪਨਾ ਤੇ ਪਹਿਲਾ ਸੁਪਨਾ ਤੇ ਮੇਰਾ ਇਹੀ ਸੀ ਕਿ ਮੈਂ ਜਿੱਤਾਂ ਮੈਂ ਕਰ ਦਿਆਂ ਨਾ ਰੋਸ਼ਨ ਕਰਾਂ ਮੇਰਾ ਕੀਨ ਕਰਿਆ ਤੇ ਜੁਵਾ ਪੀੜੀ ਨੂੰ ਕੀ ਮੈਸੇਜ ਦੇਣਾ ਚਾਹੁੰਦਾ ਜੁਵਾ ਪੀੜੀ ਨੂੰ ਮੇਰਾ ਮੇਰਾ ਆਹੀ ਮੈਸੇਜ ਏ ਪੀ ਬਾਕੀ ਕੰਮ ਛੱਡ ਕੇ ਵੇਲਰ ਪੁਣਾ ਛੱਡ ਕੇ ਬਾਕੀ ਜੋ ਵੀ ਨਸ਼ੇ ਪੱਤੇ ਮੈਂ ਕਿਸੇ ਨੂੰ ਮਾਰਾ ਨਹੀਂ ਕਹਿਣਾ ਜੋ ਵੀ ਮਤਲਬ ਤੁਸੀਂ ਆਪੋ ਆਪਨੇ ਜੇ ਕੋਈ ਵੀ ਕੰਮ ਚ ਰੁੱਝੇ ਹੋ ਹਰ ਇੱਕ ਆਪਣੀ ਲਾਈਫ ਨੂੰ ਬਿਜ਼ੀ ਕਰੋ ਫਿਰ ਤੁਹਾਨੂੰ ਮੋਟੀਵੇਸ਼ਨ ਮਿਲੇਗੀ ਵੀ ਤੁਸੀਂ ਸੋਚੋ ਵੀ ਤੁਸੀਂ ਕਰਨਾ ਕੀ ਹੈ ਲਾਈਫ ਚ ਹਰ ਕਿਸੇ ਵੀ ਕੰਮ ਨੂੰ ਲੈ ਕੇ ਕਿਸੇ ਵੀ ਮਤਲਬ ਸਟੱਡੀ ਨੂੰ ਲੈ ਕੇ ਗੇਮ ਨੂੰ ਲੈ ਕੇ ਕਿਸੇ ਵੀ ਪਰਪਸ ਤੇ ਬਿਜ਼ੀ ਹੋ ਜਾਓ ਆਪਣੀ ਲਾਈਫ ਬਿਜ਼ੀ ਕਰੋ ਬਸ ਉਸ ਤੋਂ ਬਾਅਦ ਤੁਹਾਨੂੰ ਕਾਮਯਾਬੀ ਮਿਲੇਗੀ ਜੇ ਇਦਾਂ ਵੇਲਾ ਮਤਲਬ ਫਰਾਂ ਤੇ ਜਾਂ ਉਦਾਂ ਫਿਰ ਕੁਝ ਨਹੀਂ ਸਗੋਂ ਬੰਦਾ ਡਿਪਰੈਸਡ ਹੀ ਹੁੰਦਾ ਆਪਾਂ ਬਿਜ਼ੀ ਹੋਵਾਂਗੇ ਸਾਡਾ ਹੋਰ ਕਿਸੇ ਪਾਸੇ ਮਨ ਧਿਆਨ ਨਹੀਂ ਰਹੇਗਾ ਤੁਸੀਂ ਦੂਰ ਨਹੀਂ ਜਿੱਤੇ ਉਹ ਇੱਥੇ ਵੀ ਇਹ ਗੱਲ ਨਹੀਂ ਸੀ ਕਿ ਸਵਾਮਣੇ ਇਕੱਠੇ ਹੋਵੇ ਨਹੀਂ ਨਹੀਂ ਅਸੀਂ ਇੱਕੋ ਸਕੂਲ ਚ ਪੜਦੇ ਹਾਂ ਇਸੇ ਸਕੂਲ ਤੇ ਨਰਸਰੀ ਕੀਤੀ ਆ ਨਰਸਰੀ ਟੂ ਕਲਾਸ 2 ਇਹੀ ਸਕੂਲ ਰਹੇ ਆ ਤੇ ਆਪਾਂ ਇੱਥੇ ਹੀ ਆਨੂੰ ਇਕੱਠਿਆਂ ਨੂੰ ਜੇਮ ਦਾ ਚਸਕਾ ਪਿਆ ਏ ਲੱਗੇ ਸਾਡੇ ਜੇਮ ਦੇ ਓਨਰ ਵੀ ਆਏ ਨੇ ਉਹਨਾਂ ਆਪਣੀ ਨਿਊਲੀ ਜੇਮ ਓਪਨ ਕੀਤੀ ਲੱਗੇ ਮੈਨੂੰ ਤੇ ਉਦੋਂ ਹੀ ਆਪਾਂ ਖੇਡਣ ਗਏ ਆ ਉੱਥੇ ਜਿਮ ਲਾਉਣ ਨੇ ਤੇ ਬਸ ਉੱਥੋਂ ਹੀ ਬਾਅਦ ਸ਼ੌਂਕ ਪਿਆ ਵੱਧ ਭਾਰ ਚੁੱਕਣਾ ਵੱਧ ਭਾਰ ਚੁੱਕਣਾ ਪਰਿਵਾਰ ਦਾ ਕਿੰਨਾ ਪਰਿਵਾਰ ਦਾ ਤੇ ਮੰਮੀ ਜੀ ਮੇਰੇ ਨਾਲ ਖਲੋਤੇ ਨੇ ਪਰਿਵਾਰ ਦਾ ਤੇ ਇੰਨਾ ਜਿਆਦਾ ਸਹਿਯੋਗ ਹੈ ਕੋਈ ਕਹਿ ਨਹੀਂ ਸਕਦੇ ਮੰਮੀ ਪਾਪਾ ਦਾ ਹਾਂ ਕਦੇ ਵੀ ਕੋਈ ਵੀ ਕਮੀ ਨਹੀਂ ਹੋਣ ਦਿੱਤੀ ਨਾ ਡਾਈਟ ਨੂੰ ਲੈ ਕੇ ਨਾ ਕੋਈ ਇਕਵਿਪਮੈਂਟ ਨੂੰ ਲੈ ਕੇ ਇਹ ਜਿੰਨੀ ਮਹਿੰਗੀ ਗੇਮ ਆ ਯਾਰ ਕੋਈ ਅਫੋਰਡ ਨਹੀਂ ਕਰ ਸਕਦਾ ਕਈ ਪਲੇਅਰ ਤੇ ਬਸ ਇਹਦੇ ਜਿੰਨਾ ਇੱਥੇ ਪੈਸਾ ਲੱਗਦਾ ਉਹਦੇ ਕਰਕੇ ਰਹਿ ਜਾਂਦੇ ਆ 25-26000 ਰੁਪਏ ਮਹੀਨੇ ਦੀ ਡਾਈਟ ਤੇ ਬਾਕੀ ਜੋ ਵੀ ਹੈ ਇਕੁਪਮੈਂਟ ਤੇ ਚਲ ਜਾਂਦਾ ਹੁਣ ਸਾਡੇ 6 ਮਹੀਨੇ ਦੀ ਤਿਆਰੀ ਵਿੱਚ 2.5 ਤੋਂ 3 ਲੱਖ ਰੁਪਏ ਲੱਗ ਗਏ। ਹੁਣ ਤੁਸੀਂ ਸਰਕਾਰਾਂ ਤੋਂ ਕੀ ਮੰਗ ਕਰਦੇ ਹੋ? ਸਰਕਾਰ ਕਿਉਂਕਿ ਪੰਜਾਬ ਦੇ ਵਿੱਚ ਜ਼ਿਆਦਾਤਰ ਦੇਲਗਦਾਰੀ ਆ। ਸਰਕਾਰ ਤੋਂ ਕੀ ਮੰਗ? ਲੱਗਦਾ ਨਹੀਂ ਕਿ ਸਰਕਾਰ ਨੂੰ ਇਸ ਬਾਰੇ ਕੁਝ ਧਿਆਨ ਹੁਣ ਜਦੋਂ ਤੁਸੀਂ ਸਰਕਾਰ ਤੱਕ ਮੈਸੇਜ ਤੇ ਪਹੁੰਚਿਆ ਹੀ ਆ ਤੇ ਬਾਕੀ ਹੋਰ ਤੇ ਕੁਝ ਨਹੀਂ ਉਹ ਵੀ ਜਾਣਦੇ ਹੀ ਹਾਰੇ ਇੱਕ ਦੇ ਮਤਲਬ ਇੰਨੇ ਪਲੇਅਰ ਕਿਹਦੇ ਵਾਸਤੇ ਕਰ ਲਿਆ ਕਿਸੇ ਨੌਕਰੀ ਵਾਸਤੇ ਤੇ ਕਰ ਰਿਹਾ। ਤੇ ਬਾਕੀ ਵੇਖੋ ਹੁਣ ਸਾਡੀ ਵੀ ਅੱਗੇ ਕਾਬੀਲੇ ਤੋਂ ਇਹ ਗਈ ਨੌਕਰੀ ਕਰਨ ਦੀ ਤੇ ਆਪਾਂ ਵੀ ਕਰ ਲਾਂਗੇ। ਮੇਰਾ ਨਾਮ ਅਰਜੀਤ ਗੁਰਦੇਵ ਕਹਿੰਦਾ ਨਾਮ ਮਨਰਦੀਪ ਸਿੰਘ ਜਦੋਂ ਮਨ ਪਤਾ ਲੱਗਾ ਬਹੁਤ ਖੁਸ਼ੀ ਹੋਈ ਹਨ ਨੂੰ ਆਈ ਤੇ ਵੇਟ ਕਰਦੇ ਸੀ ਕਿ ਕਦੋਂ ਦਾ ਰਿਜ਼ਲਟ ਆਏ ਹਨ ਨੂੰ ਪਤਾ ਲੱਗੇਗੀ। ਮੇਰੇ ਹਨਰਦੇਵदाई ਬਣ ਗਈ। ਕਾਰਜ ਬਹੁਤ ਨਸਬਾ। ਬਹੁਤ ਕਦੀ ਕਿਸੇ ਚੀਜ਼ ਤੋਂ ਕੋਈ ਚੀਜ਼ ਨਹੀਂ ਕਦੀ ਮੰਗੀ। हाँ जी बापा बी एस एफ बेचा बहुत बहुत चंगे बच्चों ने भी लाइन च पाया जो बेटी उन्होंने कोर्स से पाया आई बी एस दर्स से पाया मतलब कि बहुत तरीके बहुत अपने पापा को भी गलती नहीं करते ਸਰਿੰਦਰ ਕੋ ਸਰਿੰਦਰ ਕੋ ਕਿੰਨੀ ਖੁਸ਼ੀ ਆਈ ਬੇਣਾ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਬਹੁਤ ਜੱਸ ਜਸਤ ਨੇ ਇਹਨੇ ਵੀ ਨਾ ਦੱਸਿਆ ਹੀ ਨਾ ਉਸ ਦਿਨ ਹੀ ਮੈਂ ਮਿੰਨ ਕੰਦਾ ਸੀ ਕਿੰਦਾ ਮਮਾ ਕੀ ਕਰਾਂਗੀ ਮੈਂ ਕਿਹਾ ਮਾਬੇ ਬਾਬੇ ਸ਼੍ਰੀ ਚੰਦ ਨੂੰ ਯਾਦ ਕਰਾਂਗੀ ਕਹਿੰਦਾ ਮਮਾ ਜੀ ਬਾਬਾ ਸ਼੍ਰੀ ਚੰਦ ਨੇ ਮੇਰੀ ਆਵਾਜ਼ ਪੂਰੀ ਕਰਦੀ ਮੈਨੂੰ ਇੰਨੀ ਖੁਸ਼ੀ ਹੋਈ ਕਿ ਮੈਂ ਉਸ ਵੇਲੇ ਤੇ ਦਾਦਾ ਜੀ ਨੂੰ ਦੱਸਣ ਤੇ ਤੇ ਦਾਦਾ ਜੀ ਵੀ ਬਹੁਤ ਜ਼ਿਆਦਾ ਖੁਸ਼ ਹੋਏ ਜਿਹਨੇ ਬੇਟ ਰਹਿੰਦੇ ਉਹ ਘਰ ਬੜੀ ਟੈਨਸ਼ਨ ਦਿੰਦੇ ਕਦੀ ਆਹ ਬਣਾ ਦੋ ਕੁਛ ਨਹੀਂ ਸਾਰਾ ਕੁਛੇਪੇ ਬਣਾਉਂਦਾ ਇੰਨੇ ਵਿੱਚ ਤੇਲ ਤੂਲ ਜ਼ਿਆਦਾ ਨਹੀਂ ਪੋਣਾ ਆਪਣੀ ਹਿਸਾਬ ਨਾਲ ਜੋ ਵੀ ਮੀਟ ਖਾਣਾ ਜੋ ਵੀ ਖਾਣਾ ਇਹ ਆਪਣੇ ਹਿਸਾਬ ਨਾਲ ਮੈਨੂੰ ਕੁਝ ਨਹੀਂ ਖਾਣਾ ਬਸ ਇੱਕ ਆਂਡੇ ਵਾਲੇ ਵਾਲਾ ਖਾਣਾ ਬਹੁਤ ਜ਼ਿਆਦਾ ਖੁਸ਼ੀ ਹੈ ਮੈਂ ਕਦੀ ਇਹਨੂੰ ਸੁੱਤਾ ਨਹੀਂ ਛੱਡਦੀ ਮੈਨੂੰ ਪਤਾ ਵੀ ਇੰਨੀ ਟਾਈਮ ਇਨ ਸੋਣਾ ਸੋਣਾ ਮੈਂ ਇਸ ਸਕੂਲ ਬਾਰੇ ਇਹ ਕਹਿਣਾ ਚਾਹੁੰਦੀ ਆ ਕਿ ਸਕੂਲ ਵਾਲਿਆਂ ਨੇ ਬੱਚਿਆਂ ਨੂੰ ਬਹੁਤ ਜ਼ਿਆਦਾ ਪੜਾਈ ਬਾਰੇ ਮਤਲਬ ਇਹਨਾਂ ਇਸ ਕੰਮ ਵਾਲਿਆਂ ਨੇ ਮੇਰੇ ਕੋਲੋਂ ਕੁਝ ਨਹੀਂ ਕਹਿੰਦੇ ਰੇ ਮੇਰੇ ਤੋਂ ਬਾਹਰ ਦੂਰ ਨਿਹੜਾ ਜਾਂਦੇ ਰੇ ਨਾ ਤੇ ਬਿਲਕੁਲ ਵੀ ਕਹਿੰਦੇ ਨਹੀਂ ਲੋਕ ਕੁਝ ਵੀ ਕੋਈ ਨਹੀਂ ਪੇਪਰ ਜੇ ਭੱਜ ਵੀ ਗਿਆ ਤਾਂ ਨਹੀਂ ਵੇਚਾਂਗੇ ਪਰ ਸਕੂਲ ਵਾਲਿਆਂ ਦੇ ਬਹੁਤ ਸਪੂਟ ਲਈ ਸਕੂਲ ਦਾ ਸਟਾਫ ਬਹੁਤ ਚੰਗਾ ਜਿਉਂ ਮੈਂ ਬੱਚੇ ਪਾਏ ਮੈਂ ਨਰਸਰੀ ਤੋਂ ਉਹੀ 12ਵੀਂ ਤੱਕ ਇੱਥੇ ਪੜਾਇਆ ਮੇਰੇ ਬੱਚੇ ਦੋ ਸੀ ਦੋਨੇ ਇਸੇ ਸਕੂਲ ਚ ਪੜੇ ਥੈਂਕ ਯੂ ਮੈਂ ਹਾਂ ਸਰ ਮੇਰਾ ਨਾਮ ਡਾਕਟਰ ਸੁਸ਼ਮਨਾ ਮੁੰਸ਼ੀਆ सर हमारे स्कूल के लिए बहुत प्राउड मूवमेंट है नर्सरी से पढ़ रहे हैं बच्चे करेक्टर डिसिप्लिन वाइज और स्पोर्ट्स वाइज तो पहले से ही इनका इंटरेस्ट था और अभी बहुत खुशी हो रही है और इन्होंने इंटरनेशनल लेवल पे गोल्ड जीता है हमें बहुत ज़्यादा खुशी हो रही है। सर इनका जो करैक्टर था डिसिप्लिन वाइज भी ठीक थे करैक्टर वाइज भी पढ़ाई में भी ठीक थे ऑलराउंडर थे और स्पोर्ट्स में तो पहले से ही ये इनका हमेशा प्रैक्टिस करते थे जिम डेली जाते थे कोई इन्होंने नागा नहीं डाला तो डाइट पर इन्होंने बहुत अपना ध्यान दिया कोचिंग डेली लेते थे तो, तो बच्चों ने मना सर गवर्नमेंट से मैं यही रिक्वेस्ट करूँगी कि इन बच्चों को फैसिलिटीज प्रोवाइड करें जैसे ये एयर टिकट्स हैं इन्होंने एयर टिकट्स खुद की निकाली थी तो वो बच्चों को प्रोवाइड की जाए इंस्ट्रूमेंट्स जो इनके वेट लिफ्टिंग वाले जो भी इनके इंस्ट्रूमेंट्स वगैरह यूज़ करते इक्विपमेंट्स वो थोड़े अच्छे क्वालिटी वाइज इनको प्रोवाइड करें डाइट पर इनका ध्यान दें जो भी बच्चों का डाइट का जो भी पैसा वगैरह है तो बच्चों के साथ थोड़ा कॉपरेट करें